ਆ ਕੇ।
ਮੋਟਰਸਾਈਕਲ ਜਦੋਂ ਚੱਲਣਾ ਆ, ਮੋਟਰਸਾਈਕਲ ਚੱਲ ਕੇ ਮੋਟਰਸਾਈਕਲ ਤਾਂ ਆਇਆ, ਉਹ ਜਨਾਨੀ ਵਿਚਾਰੀ ਇੱਥੇ ਦੀ ਇੱਥੇ ਡਿੱਗ ਗਈ।
ਅੱਛਾ, ਇੱਥੇ ਯਕਦਮ ਮੋਟਰਸਾਈਕਲ ਦੇ ਉੱਤੋਂ ਆਏ ਆ ਦੋਵੇਂ ਜੀ ਤੇ ਪਿੱਛੋਂ ਡਿੱਗ ਗਈ ਆ।
ਮੋਟਰਸਾਈਕਲ ਤੇ ਦੋਨੋਂ ਜੀ ਆ ਰਹੇ, ਬੱਚਾ ਨਾਲ ਸੀਗਾ, ਬੱਚਾ ਨਾਲ ਛੋਟਾ ਕੋਈ ਸੱਤ ਕੁ ਸਾਲ ਦਾ ਬੱਚਾ ਸੀ ਨਾਲ।
ਅੱਛਾ ਜੀ,
ਉਹ ਜਨਾਨੀ ਵਿਚਾਰੀ ਇੱਥੇ ਦੀ ਇੱਥੇ ਡਿੱਗ ਗਈ, ਉਹਦੇ ਕੋਲ ਉੱਠਿਆ ਨਹੀਂ ਗਿਆ। ਪੰਜਾਂ ਜਣਿਆਂ ਨੇ ਵਿਚਾਰੀ ਨੂੰ ਚੁੱਕਿਆ ਉੱਥੋਂ।
ਜੇ ਨਹੀਂ ਤੇ ਤੁਹਾਨੂੰ ਕੈਮਰਾ ਦਿਖਾ ਦਈਏ ਆਪਣਾ ਅਸੀਂ।
ਨਹੀਂ ਤਾਂ ਸੀਸੀ ਕੈਮਰਾ ਸਾਹਮਣੇ ਦੁਕਾਨ 'ਚ ਲੱਗਾ ਆ, ਉਹ 'ਚ ਫੋਟੋ ਵੀ ਆਈ ਦੀ ਆ।
ਸੀਸੀ ਕੈਮਰਾ ਲੱਗਦਾ ਸੀ।
ਤਸਵੀਰਾਂ ਦੱਸ ਦਈਏ ਕਿ ਇਹ ਘਰੋਟੇ ਮੋੜ ਦੀਆਂ ਨੇ ਔਰ ਘਰੋਟੇ ਵਾਲਾ ਇਹ ਜੋ ਰੋਡ ਹੈ ਇਹ ਸਾਰਾ ਹੀ ਟੁੱਟਾ ਹੋਇਆ ਔਰ ਸਰਕਾਰਾਂ ਜੋ ਹੈ ਅਜੇ ਵੀ ਕੁੰਭਕਰਨੀ ਨੀਂਦ ਸੁੱਤੀਆਂ ਨੇ। ਜੇ ਗੱਲ ਕਰੀਏ ਤਾਂ ਲੋਕ ਜਿਹੜੇ ਆ, ਇਹ ਲੋਕ ਸਾਨੂੰ ਦੱਸਣ ਕਮੈਂਟ ਕਰਕੇ ਕਿ ਕਿੰਨੇ ਸਮੇਂ ਤੋਂ ਸੜਕ ਟੁੱਟੀ ਹੋਈ ਹੈ।
ਬਰਸਾਤ ਦਾ ਪਾਣੀ ਰੁਕਦਾ ਸਰ,
ਇੱਥੇ ਇਹ ਸੜਕ ਜਿਹੜੀ ਹੈ ਇਹ ਕਿੰਨੇ ਸਮੇਂ ਤੋਂ ਟੁੱਟੀ ਹੈ। ਇੱਥੇ ਭਾਈ ਸਾਹਿਬ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਤੁਹਾਡਾ?
ਬਰਸਾਤ ਦਾ ਪਾਣੀ ਚੱਲਦਾ ਜਿੱਲੇ, ਇਹ ਟੋਇਆਂ ਵਿੱਚ ਪਾਣੀ ਭਰ ਜਾਂਦਾ ਆ। ਕਿਹਨੂੰ ਪਤਾ ਵੀ ਇੱਥੇ ਕੀ ਹੋ ਰਿਹਾ, ਇਹ ਕਿੱਥੇ ਟੋਇਆ ਕਿੰਨਾ ਆ, ਕਿੰਨਾ ਪਤਾ ਨਹੀਂ ਚੱਲਦਾ।
ਹਾਂ, ਬਰਸਾਤ ਦੇ ਪਾਣੀ ਕਰਕੇ ਪਤਾ ਨਹੀਂ ਚੱਲਦਾ ਤੇ ਟੋਆ ਵੱਡਾ ਹੋ ਜਾਂਦਾ ਤੇ ਲੋਕ ਡਿੱਗ ਜਾਂਦੇ ਆ, ਭੁਲੇਖਾ ਲੱਗ ਜਾਂਦਾ।
ਟੋਇਆ ਵੱਡਾ ਹੋ ਜਾਂਦਾ, ਉਹ ਲੋਕ ਡਿੱਗਦੇ ਆ, ਲੱਗਦਾ ਜੀ ਭੁਲੇਖਾ। ਗੱਡੀਆਂ ਆ, ਇਹ ਗੱਡੀਆਂ ਥੱਲੇ ਵੱਜਦੀਆਂ, ਕਈਆਂ ਗੱਡੀਆਂ ਨੁਕਸਾਨ ਹੋਇਆ।
ਅਲੀ ਦਾ ਬੱਸ ਵਾਲਾ ਪੁੱਛ ਲਓ, ਅਸੀਂ ਬੱਸ ਲਾ ਦਿੰਦੇ ਆ।
ਹੁਣ ਹੁਣ ਗੱਲ ਕਰੀਏ ਤਾਂ ਇੱਕ ਬੱਸ ਆ ਗਈ ਆ, ਬੱਸ ਵਾਲੇ ਨਾਲ ਗੱਲ ਕਰਦੇ ਆ ਭਰਾ ਨਾਲ ਕਿ ਭਰਾ ਦਾ ਕੀ ਕਹਿਣਾ ਹੈ। ਓਏ ਭਰਾ ਜੀ, ਭਰਾ ਜੀ ਸਤਿ ਸ਼੍ਰੀ ਅਕਾਲ। ਇਹ ਸੜਕ ਕਦੋਂ ਦੀ ਟੁੱਟੀ ਹੋਈ ਹੈ?
ਸੜਕ ਦੇ ਮਹਾਰਾਜ ਦੋ ਸਾਲ ਹੋ ਗਿਆ ਇਹੀ ਹਾਲ ਆ।
ਦੋ ਸਾਲ ਤੋਂ ਇਹੋ ਹਾਲ ਹੈ, ਜਦੋਂ ਤੋਂ ਨਵੀਂ ਸਰਕਾਰ ਆਈ ਆ।
ਜਦੋਂ ਦੀ ਨਵੀਂ ਸਰਕਾਰ ਆਈ।
ਹਾਂ,
ਇਹ ਨਵੀਂ ਸਰਕਾਰ ਵਾਲਿਆਂ ਤੋੜੀ ਆ।
ਨਹੀਂ ਨਹੀਂ, ਤੋਰੀ ਜਿਹਨੇ ਮਰਜ਼ੀ ਆ।
ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ। ਅਸੀਂ ਵੇਖੋ, ਨਵੀਂ ਸਰਕਾਰ ਆਈ ਆ,
ਨਹੀਂ ਨਹੀਂ ਜੀ,
ਨਵੀਂ ਸਰਕਾਰ ਬਣਾ ਕੇ ਦਵੇ,
ਟੁੱਟੀ ਆ
ਨਹੀਂ, ਸੜਕ ਪਹਿਲਾਂ ਹੀ ਟੁੱਟੀ ਹੋਈ ਆ, ਪਹਿਲਾਂ ਹੀ
ਸੜਕ। ਕਦੋਂ ਦੀ ਟੁੱਟੀ ਆ ਦੱਸੋ,
ਬਣਾ ਕੇ ਦਵੇ ਨਵੀਂ ਸਰਕਾਰ।
ਟੁੱਟੀ ਹੋਈ ਆ।
ਕਦੋਂ ਦੀ? ਆਈਡੀਆ
ਆਈਡੀਆ ਪੰਜਾਂ ਸਾਲਾਂ ਤੋਂ ਟੁੱਟੀ ਹੋਈ ਸੜਕ ਆ।
ਪੰਜ ਸੱਤ ਸਾਲ ਤੋਂ ਟੁੱਟੀ ਆ।
ਹਾਂਜੀ ਹਾਂਜੀ,
ਫਿਰ ਨਵੀਂ ਸਰਕਾਰ ਵੇਲੇ ਤਾਂ ਨਹੀਂ ਟੁੱਟੀ,
ਨਵੀਂ ਸਰਕਾਰ ਵੇਲੇ ਨਹੀਂ ਟੁੱਟੀ ਪਹਿਲਾਂ।
ਲੇਕਿਨ ਹੁਣ ਬਣਾਉਣ ਦੀ ਜ਼ਿੰਮੇਵਾਰੀ ਨਵੀਂ ਸਰਕਾਰ ਦੀ ਆ।
ਨਵੀਂ ਸਰਕਾਰ ਦੀ ਆ, ਨਵੀਂ ਸਰਕਾਰ ਦੀ ਆ।
ਹਾਂਜੀ, ਇਹ ਜ਼ਿੰਮੇਵਾਰੀ ਹੈਗੀ ਆ ਨਵੀਂ ਸਰਕਾਰ।
ਹਾਂ, ਬੇਨਤੀ ਆ ਕਿ ਨਵੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਹਾਡੀ ਜ਼ਿੰਮੇਵਾਰੀ ਆ ਇਹਦੇ ਤੇ ਪੈਚ ਵਰਕ ਕੀਤਾ ਜਾਵੇ, ਇਸ ਨੂੰ ਬਣਾਇਆ ਜਾਵੇ, ਲੋਕਾਂ ਦਾ ਰਾਹ ਜੋ ਹੈ ਉਹ ਸੁਖਾਲਾ ਕੀਤਾ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਬੱਸ ਵਾਲੇ ਦਾ ਇਹ ਕਹਿਣਾ ਕਿ ਪੰਜ ਸੱਤ ਸਾਲ ਤੋਂ ਇਹ ਸੜਕ ਟੁੱਟੀ ਹੋਈ ਆ।
ਪੰਜ ਮਿੰਟ ਦਾ ਰਸਤਾ ਜਾਣਾ, ਦੋ ਘੰਟੇ ਲੱਗਦੇ ਉੱਥੇ।
ਔਰ ਤੁਸੀਂ ਤੁਸੀਂ ਕੀ ਕਹਿੰਦੇ ਹੋ, ਕਦੋਂ ਟੁੱਟੀ ਇਹ?
ਆਏ ਤਾਂ ਮਾਰੇ ਕਹਿੰਦੇ ਟੁੱਟੀ ਜੀ, ਮੰਨਿਆ ਦੇਰ ਹੋ ਗਈ ਆ, ਪਰ ਨਵੀਂ ਸਰਕਾਰ ਨੂੰ ਬਣਾਉਣੀ ਚਾਹੀਦੀ ਆ।
ਨਹੀਂ ਟੁੱਟੀ ਕਦੋਂ, ਮੈਂ ਪਹਿਲੇ ਉਹ ਪੁੱਛ ਰਿਹਾ।
ਚਲੋ ਟੁੱਟੀ ਚਾਰ ਪੰਜ ਸਾਲ ਹੋ ਗਏ ਹੋਣਗੇ।
ਹੋ ਗਏ ਆ ਚਾਰ ਪੰਜ ਸਾਲ, ਇਹ ਨਵੀਂ ਸਰਕਾਰ ਨੇ ਤਾਂ ਨਹੀਂ ਨਾ ਤੋੜੀ ਅਜੇ।
ਹਾਂ ਹਾਂ, ਚਾਰ ਪੰਜ ਸਾਲ। ਨਹੀਂ ਨਹੀਂ, ਤੋੜੀ ਤੇ ਬਣਾਵੇ।
ਇਹ ਨਵੀਂ ਸਰਕਾਰ ਦੀ ਜ਼ਿੰਮੇਵਾਰੀ ਆ ਉਹ ਬਣਾਵੇ,
ਅੱਜ ਕੱਲ੍ਹ ਸਰਕਾਰ ਪੰਜ ਸਾਲ ਹੋ ਗਈ ਆ।
ਜ਼ਿੰਮੇਵਾਰੀ ਆ ਬਣਾਵੇ, ਪੈਚ ਵਰਕ ਕਰਾਵੇ, ਪੈਚ ਵਰਕ ਕਰਾਵੇ, ਜ਼ਿੰਮੇਵਾਰੀ ਜਿਹੜੀ।
ਹੈਨਾ, ਪੈਚ ਵਰਕ ਹੀ ਕਰਵਾ ਦੇਵੇ। ਨਹੀਂ ਬਣਾਉਣੀ ਤਾਂ ਵਧੀਆ ਗੱਲਾਂ, ਪਰ ਲੇਕਿਨ
ਹਾਂ, ਹੁਣ ਕਿੰਨੇ ਇੱਥੋਂ ਟਰਾਲੀਆਂ ਲੰਘਦੀਆਂ ਗੰਨੇ ਵਾਲੀਆਂ, ਉਹ ਕਈ ਵਾਰੀ ਪਲਟ ਗਈਆਂ, ਕੌਣ ਜ਼ਿੰਮੇਵਾਰ ਆ?
ਹਾਂ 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 ਇਹ ਦੱਸਦੀ ਹੈ ਕਿ ਇਹਨਾਂ ਦਾ ਕਹਿਣਾ ਵਾ ਕਿ ਕਿਸਾਨੀ ਨਾਲ ਸੰਬੰਧਿਤ ਲੋਕ ਨੇ ਇੱਧਰ ਜ਼ਿਆਦਾ ਔਰ ਗੰਨੇ ਦੀਆਂ ਟਰਾਲੀਆਂ ਗੰਨੇ ਦੀਆਂ ਟਰਾਲੀਆਂ ਅਕਸਰ ਹੀ ਇੱਥੇ ਪਲਟਦੀਆਂ ਰਹਿੰਦੀਆਂ ਨੇ। ਔਰ ਪਹਿਲੇ ਤਾਂ ਜਿਹੜੀ ਦੁਖਦਾਈ ਘਟਨਾ ਕਿ ਇਹਨਾਂ ਦੱਸਿਆ ਕਿ ਇੱਥੇ ਲੇਡੀ ਜਿਹੜੀ ਆ ਉਹ ਡਿੱਗ ਗਈ। ਜਦੋਂ ਡਿੱਗਣ ਨਾਲ ਪਰਿਵਾਰ ਸਮੇਤ ਸੀਗੀ ਤਾਂ ਉਹਦੀ ਬਾਂਹ ਟੁੱਟ ਗਈ। ਔਰ ਜਦੋਂ ਬਾਂਹ ਟੁੱਟ ਜਾਵੇ ਤਾਂ ਪਰਿਵਾਰ ਦੇ ਉੱਤੇ ਕੀ ਬੀਤਦਾ ਔਰ ਕੌਣ ਸੁਣਦਾ? ਜਿਸ ਨਾਲ ਕੋਈ ਧੱਕਾ ਹੁੰਦਾ ਕੌਣ ਸੁਣਦਾ? ਸਰਕਾਰਾਂ ਨਹੀਂ ਸੁਣਦੀਆਂ। ਲੇਕਿਨ ਕੀ ਕਰੀਏ, ਸਾਡਾ ਫਰਜ਼ ਹੈ ਆਪਣੀ ਆਵਾਜ਼ ਉਠਾਉਣੀ, ਸਾਡਾ ਫਰਜ਼ ਹੈ ਸਰਕਾਰਾਂ ਦੇ ਧਿਆਨ 'ਚ ਲਿਆਉਣੀ। ਔਰ ਸਰਕਾਰਾਂ ਅੱਗੇ ਕਦੋਂ ਕਾਰਵਾਈ ਕਰਦੀਆਂ ਨੇ? ਹੁਣ ਅੱਜ ਐਲੀਗੇਸ਼ਨ ਕੀ ਹੈ ਕਿ ਟੁੱਟੀ ਪਹਿਲਾਂ, ਲੇਕਿਨ ਬਣਾਉਣ ਵਾਸਤੇ ਲੋਕਾਂ ਨੇ ਸਰਕਾਰ ਬਦਲੀ।
ਲੋਕਾਂ ਨੇ ਕਿਹਾ ਕਿ ਸੜਕ ਬਣਾਉਣਗੇ, ਇਹ ਸਰਕਾਰ ਬਣਾਓ, ਇਹ ਸੜਕ ਬਣਾਵੇਗੀ, ਲੇਕਿਨ ਇਹ ਸਰਕਾਰ ਨੇ ਅਜੇ ਕੋਈ ਵੀ ਧਿਆਨ ਨਹੀਂ ਕੀਤਾ, ਅਜੇ ਕੁਝ ਨਹੀਂ ਵੇਖ ਰਹੇ। ਹੁਣ ਜੇ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਪੈਂਦੇ ਆ ਇਸ ਰੋਡ ਦੇ ਉੱਤੇ?
ਘੱਟੋ ਘੱਟ ਤੀਹ ਪੈਂਤੀ ਆ ਪਿੰਡ, ਤੀਹ ਪੈਂਤੀ ਪਿੰਡ।
ਤੀਹ ਪੈਂਤੀ ਪਿੰਡ, ਤੇ ਇਹ ਪਠਾਨਕੋਟ ਨੂੰ ਵੀ ਸਿੱਧਾ ਚਲਿਆ ਜਾਂਦਾ।
ਪਿੰਡ। ਸਿੱਧਾ ਪਠਾਨਕੋਟ ਨੂੰ ਜਾਂਦਾ ਜੀ।
ਪਠਾਨਕੋਟ ਤੋਂ ਗਿਆ, ਮੀਰਥਲ ਨਿਕਲਿਆ ਜਾ ਕੇ ਪਾਰ ਪੁਲ ਹਾਈਵੇ ਤੇ, ਫਿਰ ਇੱਧਰ ਨੂੰ ਨਿਕਲਿਆ ਕਟਾਰੂ ਚੱਕ ਪਿੰਡ ਨੂੰ ਵੀ ਨਿਕਲਿਆ ਇੱਧਰੋਂ
ਮੀਰਥਲ ਨਿਕਲਿਆ, ਬੜਾ ਕੁਛ ਬਣਿਆ, ਪੁੱਲ ਵੀ ਬਣਿਆ ਨਵਾਂ।
ਉਹ ਮੰਤਰੀ ਸਾਹਿਬ ਤੇ ਜੇ ਲੋਕਾਂ ਦੀਆਂ ਸੜਕਾਂ ਬਣਾ ਰਹੇ ਆ, ਪੈਚਵਰਕ ਕਰ ਰਹੇ ਆ, ਆਪਣਾ ਅਜੇ ਨਹੀਂ ਕਰ ਰਹੇ ਕਿਉਂਕਿ ਲੋਕ ਆਪਣੇ ਆਉਣ ਦੇ।
ਮੰਤਰੀ। ਹਾਂ, ਪਰ ਇਹ ਸੜਕ ਜਿਹੜੀ ਆ ਇਹ ਮੰਤਰੀ ਸਾਹਿਬ ਦੇ ਪਿੰਡ ਨੂੰ ਵੀ ਗਈ ਆ।
ਪਰ ਉਹ ਉਹਨਾਂ ਦੇ ਲੋਕ ਆਪਣੇ ਆ ਨਾ ਅਜੇ, ਉਹ
ਹਾਂ
ਨਹੀਂ, ਆ ਥੋੜੀ ਗੱਲ ਕਿ ਬੰਦੇ ਮਰਦੇ ਰਹਿਣ ਤੇ ਜਨਾਨੀਆਂ ਡਿੱਗਦੀਆਂ ਰਹਿਣ ਤੇ ਲੋਕਾਂ ਗਰੀਬ ਬੰਦਾ ਮਾਰਿਆ ਜਾਏ।
ਕਹਿੰਦੇ ਕੋਈ ਨਹੀਂ ਇਹਨਾਂ ਤੋਂ ਬਾਅਦ। ਨਹੀਂ, ਉਹ ਕਹਿੰਦਾ ਪਹਿਲਾਂ ਬਾਹਰ ਲੋਕਾਂ ਦੀ ਜਿਹੜੀ ਵੋਟ ਹੈ ਜਾਂ ਲੋਕ ਹੈ ਉਹ ਜੋੜੇ ਜਾਣ ਤੇ ਆਪਣੇ ਆਪ ਫਿਰ ਜੋੜੀ ਜਾਣੇ ਆ।
ਜਗਾ ਜਿਤਾਇਆ ਤਾਂ ਅਸੀਂ ਆਪਣੇ ਆਹ ਲੈਣ ਤੋਂ ਆ, ਅਸੀਂ ਜਿਤਾਇਆ ਜ਼ਰੂਰ ਸਾਨੂੰ, ਅਸੀਂ ਕਹਿੰਦੇ ਅੱਗੇ ਰੋਸ ਕਰਨਾ।
ਅੱਜ ਤਾਂ ਆ ਤੁਸੀਂ ਆ ਤੇ ਰੋਸ ਵੀ ਤੁਹਾਨੂੰ ਹੈ। ਸਰਕਾਰ ਵੀ ਕਹਿੰਦੇ ਕੀ ਕਹਿੰਦੇ ਹੁੰਦੇ ਆ ਮਾੜੇ ਲੋਕਾਂ ਦੀ ਆ। ਤੇ
ਜਨਾਬ, ਅਜੇ ਪਰਸੋਂ ਇੱਥੋਂ ਲੰਘ ਕੇ ਗਏ ਆ, ਪਰਸੋਂ ਦੀ ਗੱਲ ਆ, ਕੱਲ ਕੱਲ ਦੀ ਕੱਲ ਗੱਡੀਆਂ ਗਈਆਂ ਇੱਥੋਂ, ਉਦੋਂ ਵੀ ਚੇਤਾ ਨਹੀਂ ਆਇਆ ਵੀ ਇੱਥੋਂ ਟੁੱਟੀ ਦੀ ਸੜਕ 'ਚੋਂ ਆਪ ਗੱਡੀਆਂ ਲੰਘਾ ਰਹੇ ਆ।
ਕੱਲ ਕੱਲ
ਤੇ ਜਦੋਂ ਆਏ ਸੀ ਮੈਨੂੰ ਫੋਨ ਕਰਨੇ, ਮੈਂ ਉਦੋਂ ਰੋਕਦਾ ਵੀ ਸਾਹਿਬ ਇਹ ਸੜਕ ਦਾ ਕੀ ਕਰਨਾ ਏ।
ਹੁਣ ਜਨਾਬ ਅਸੀਂ ਕਿੱਦਾਂ ਮਿੰਟ ਦੇ ਵਿੱਚ ਸਾਨੂੰ ਥੋੜਾ ਪਤਾ ਸੀ ਵੀ ਉਹਦਾ ਪ੍ਰੋਗਰਾਮ ਕਿੱਥੋਂ ਦਾ
ਸਾਨੂੰ ਕੀ ਪਤਾ
ਉਹ ਜਿੱਥੋਂ ਦਾ ਪ੍ਰੋਗਰਾਮ ਹੋਏ ਕਿਤੇ ਇੱਕ ਵਾਰ ਸੱਦ ਲਿਓ।
ਹੈ। ਠੀਕ ਹੈ ਜੀ, ਠੀਕ ਹੈ,
ਹਾਂ, ਅਸੀਂ ਵੀ ਉਹਨਾਂ ਦੇ ਧਿਆਨ 'ਚ ਲਿਆ ਦੇਵਾਂਗੇ ਕਿ ਸੜਕ ਕਰਕੇ ਸਾਨੂੰ ਬੁਲਾਇਆ ਗਿਆ, ਅਸੀਂ ਤੁਹਾਡੇ ਫੰਕਸ਼ਨ ਕਰਕੇ ਨਹੀਂ ਆਏ, ਸੜਕ ਕਰਕੇ ਆਏ ਆ।
ਸੜਕ ਕਰਕੇ ਬੁਲਾਇਆ ਗਿਆ, ਸੜਕ ਕਰਕੇ ਆਏ ਆ।
ਤੇ ਜੇ ਮਿਹਰਬਾਨੀ ਹੋ ਜਾਏ ਤੇ ਪੈਚ ਵਰਕ ਹੋ ਜੇ।
ਬਿਲਕੁਲ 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 ਸਹੀ ਗੱਲ ਆ, ਪੈਚ ਵਰਕ ਹੋ ਜੇ।
ਹੈਂ,
ਚਲੋ ਅਸੀਂ ਕਹਿੰਦੇ ਆ ਵੀ ਇੱਕ ਇਕੱਲੇ ਬੰਦੇ ਦਾ ਨਹੀਂ ਹੈਗਾ, ਜਿਹੜੇ ਪੰਜੀ ਤੀਹ ਪਿੰਡ ਹੈਗੇ ਆ, ਦੁਨੀਆ ਵਿਚਾਰੇ ਸਕੂਲ ਦੇ ਬੱਚੇ ਪੜ੍ਹਦੇ ਆ, ਕੁਛ ਆ, ਸਾਰਿਆਂ ਨੂੰ ਸਹੂਲਤ ਹੋਵੇ।
ਹਾਂ ਹਾਂ ਹਾਂ। ਤੇ ਜੇ ਸਹੂਲਤ ਦੀ ਗੱਲ ਕਰੀਏ ਤਾਂ ਇਹ ਰਸਤਾ ਜਿੰਨਾ ਟੁੱਟਾ ਹੋਇਆ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ।
ਬਹੁਤ ਜ਼ਿਆਦਾ।
ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨੀ ਹੈ।
ਸਕੂਲਾਂ ਦੇ ਬੱਚੇ ਜਿਹੜੇ ਆ, ਜਿਹਦੇ ਪੇਰੈਂਟਸ ਛੱਡਣ ਜਾਂਦੇ ਆ, ਉਹਨਾਂ ਵਾਸਤੇ ਬੜੀ ਪਰੇਸ਼ਾਨੀ ਹੈ।
ਹਾਂ, ਸਾਰਿਆਂ ਵਾਸਤੇ ਪਰੇਸ਼ਾਨੀ ਹੈ ਜੀ, ਸਾਰਿਆਂ ਵਾਸਤੇ ਪਰੇਸ਼ਾਨੀ ਹੈ। ਤੇ ਅਸੀਂ ਕਹਿੰਦੇ ਆ ਕਿ ਇਸ ਪਰੇਸ਼ਾਨੀ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲਣਾ ਚਾਹੀਦਾ।
ਦੇਖੋ ਉਹ ਤੁਸੀਂ ਵੀ ਆਏ ਹੋ, ਤੁਸੀਂ ਦੇਖੀ ਕਰਦੇ ਹੋ ਕੀ ਹਿਸਾਬ ਆ, ਤੁਸੀਂ ਆਪੇ ਦੇਖੋ।
ਵੇਖਣਾ ਕੀ ਆ, ਸਾਰੀ ਸੜਕ ਟੁੱਟੀ ਆ, ਹਾਲਾਤ ਮਾੜੇ ਆ, ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਆ। ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਦੋਂ ਤੁਹਾਡਾ ਕੋਈ ਪ੍ਰੋਗਰਾਮ ਹੁੰਦਾ ਤੇ ਗੱਡੀ ਦੇ ਸ਼ੀਸ਼ੇ ਜਿਹੜੇ ਆ ਥੋੜੇ ਡਾਊਨ ਕਰ ਲਿਆ ਕਰੋ, ਪ੍ਰੋਗਰਾਮ ਤੇ ਜਾਂਦਿਆਂ ਕਿਤੇ ਸੜਕ ਵੱਲ ਧਿਆਨ ਮਾਰਿਆ ਕਰੋ, ਸੜਕਾਂ ਕਿੱਥੋਂ ਟੁੱਟੀਆਂ ਨੇ, ਕਦੋਂ ਇਹਨਾਂ ਉੱਤੇ ਪੈਚ ਵਰਕ ਚਾਹੀਦਾ।
ਆਏ ਤਾਂ ਆਪਣੇ
ਵੋਟਾਂ ਵੀ ਇਹਨਾਂ ਪਾਈਆਂ ਨੇ, ਦੱਸ ਵੀ ਇਹੋ ਰਹੇ ਆ ਤੇ
ਦੱਸ ਰਿਹਾ ਸਹੀ ਆ, ਜਿਤਾਇਆ ਵੀ ਅਸੀਂ ਆਪਣੀ ਮਰਜ਼ੀ ਨਾਲ ਆ ਕਿ ਨਵੀਂ ਸਰਕਾਰ ਆਵੇ ਤਾਂ ਜਿਤਾਈਏ, ਵੋਟ ਵੀ ਅਸੀਂ ਪਾਏ ਆ।
ਤੇ ਇਹੋ ਸੜਕ ਕਰਕੇ ਬਦਲਾਅ ਕੀਤਾ,
ਬਦਲਾਵ ਕੀਤਾ ਤੇ ਬਦਲਾਵ ਹੋਇਆ ਨਹੀਂ ਕਰਦਾ, ਨਹੀਂ ਬਣੀ, ਤੁਹਾਡੇ ਸਾਹਮਣੇ ਦੇਖ ਲਓ।
ਸੜਕ ਫੇਰ ਨਹੀਂ ਬਣੀ, ਤੇ ਹੁਣ ਅਗਲੀ ਵਾਰੀ ਬਦਲਾਅ ਫੇਰ ਨਾ ਹੋ ਜਾਏ ਕਿਤੇ।
ਨਹੀਂ ਨਹੀਂ, ਅਸੀਂ ਤਾਂ ਕਾਂਗਰਸ ਜਿਤਾਵਾਂਗੇ ਫਿਰ ਦੁਬਾਰਾ, ਪਰ ਸਾਡੀ ਸੜਕ ਬਣਾ ਦੇ ਕੋਈ, ਫਿਰ ਜਿਤਾ ਲਾਂਗੇ ਅਸੀਂ, ਫਿਰ ਕੋਈ ਗੱਲ ਨਹੀਂ ਹੈਗੀ।
ਬਹੁਤ ਵਧੀਆ ਗੱਲ ਆ, ਲੋਕ ਆਪਣੀ ਇਮਾਨਦਾਰੀ ਤੇ ਖੜੇ ਆ, ਲੇਕਿਨ ਸਰਕਾਰਾਂ ਜਿਹੜੀਆਂ ਇਮਾਨਦਾਰੀ ਭੁੱਲਦੀਆਂ ਜਾ ਰਹੀਆਂ ਨੇ ਔਰ ਕਿਤੇ ਨਾ ਕਿਤੇ ਜੋ ਲੋਕ ਪੈਚ ਵਰਕ ਮੰਗ ਰਹੇ ਨੇ, ਸੜਕਾਂ ਦਾ ਪੈਚ ਵਰਕ ਲੋਕਾਂ ਦੀ ਮਜਬੂਰੀ ਆ ਕਿ ਚੈਨਲ ਦੇ ਮਾਧਿਅਮ ਰਾਹੀਂ ਲੋਕ ਸੜਕਾਂ ਵਿਖਾਉਂਦੇ ਨੇ।
ਚਲੋ ਸੜਕ ਤੇ ਕੋਈ ਗੱਲ ਨਹੀਂ, ਸੜਕ ਬਣਦੀ ਰਹੇਗੀ, ਇਸ ਲਈ ਪੈਚ ਵਰਕ ਹੋ ਜੇ, ਲੋਕਾਂ ਨੂੰ ਸਹੂਲਤ ਹੋ ਜੇ, ਸੱਚਾਈ ਆ।
ਆਹ ਪੈਚ ਸੱਚਾਈ ਜਿਹੜੀ ਆ ਹੈਨਾ, ਪੈਚ ਵਰਕ ਹੋ ਜਾਏ ਤੇ
ਸੜਕ ਜਦੋਂ ਜਦੋਂ ਸੜਕ ਬਣਾਉਣੀ ਆ, ਧੁੱਪ 'ਚ ਬਣਾਉਣ, ਜਦੋਂ ਗਰਮੀਆਂ ਆਉਂਦੀਆਂ ਆ ਵੀ ਲੁੱਕ ਵਧੀਆ ਪੈਂਦੀ ਆ, ਲੇਕਿਨ ਫਿਲਹਾਲ ਦੀ ਘੜੀ ਜਿਹੜੀ ਸੜਕ ਤੇ ਪੈਚ ਵਰਕ ਹੋ ਜੇ, ਜਿਹੜਾ ਥੋੜਾ ਸਹੀ ਕੰਮ ਹੋ ਜੇ।
ਹਾਂ ਧੰਨਵਾਦ ਜੀ। ਆ ਦੱਸ ਦਈਏ ਕਿ ਇਹ ਸੜਕ ਜੋ ਹੈ ਇਹ ਗਰੋਟੇ ਨੂੰ ਜਾਂਦੀ ਹੈ, ਗਰੋਟੇ ਤੋਂ ਹੁੰਦੇ ਹੋਏ ਪਠਾਨਕੋਟ ਨੂੰ ਜਾਂਦੀ ਹੈ ਔਰ ਪਠਾਨਕੋਟ ਤੋਂ ਜਦੋਂ ਆ ਕੇ ਦੀਨਾਨਗਰ ਬਾਈਪਾਸ ਤੇ ਚੜ੍ਹਦੀ ਹੈ ਤੇ ਅਸੀਂ ਦੀਨਾਨਗਰ ਹਾਈਵੇ ਦੇ ਉੱਤੇ ਖੜੇ ਆ ਔਰ ਬਾਈਪਾਸ ਦੀ ਐਂਟਰੀ ਦੇ ਉੱਤੇ ਖੜੇ ਆ, ਜਿੱਥੋਂ ਇਹ ਬਾਈਪਾਸ ਤੋਂ ਸੜਕ ਜਿਹੜੀ ਆ ਗਰੋਟੇ ਨੂੰ ਜਾਂਦੀ ਆ। ਔਰ ਸੜਕ ਦੀ ਗੱਲ ਕਰੀਏ ਕਿ ਆਹ ਖੱਡੇ ਕਿੰਨੇ ਕਿੰਨੇ ਵੱਡੇ ਖੱਡੇ ਨੇ ਔਰ ਕੀ ਮਜਬੂਰੀਆਂ ਇਹਨਾਂ ਲੋਕਾਂ ਦੀਆਂ ਕਿ ਅੱਜ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਸਰਕਾਰਾਂ ਦਾ ਧੰਨਵਾਦ ਫਿਰ ਵੀ ਕਰ ਰਹੇ ਆ ਕਿ ਚੰਗੀ ਸਰਕਾਰ ਹੈ, ਸਭ ਕੁਝ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਹ ਅਣਦੇਖਿਆ ਕਰ ਰਹੀ ਹੈ ਸੜਕਾਂ ਨੂੰ। ਔਰ ਗੱਡੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਸ਼ਾਕਰ ਬੜੇ ਵਧੀਆ ਨੇ, ਅੰਦਰ ਬੈਠੇ ਮੰਤਰੀ ਸਾਹਿਬ ਨੂੰ, ਅੰਦਰ ਬੈਠੇ ਐਮਐਲਏ ਸਾਹਿਬ ਜਦੋਂ ਨਿਕਲਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਰੋਡ ਦੇ ਥੱਲੇ ਖੱਡਾ, ਔਰ ਖੱਡਿਆਂ ਵੱਲ ਜ਼ਰੂਰ ਧਿਆਨ ਮਾਰਨਾ ਚਾਹੀਦਾ, ਲੋਕਾਂ ਦੀ ਸੁਣਵਾਈ ਕਰਨੀ ਚਾਹੀਦੀ ਆ ਔਰ ਸੜਕਾਂ ਉੱਤੇ ਪੈਚ ਵਰਕ ਕਰਾਉਣਾ ਚਾਹੀਦਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।